ਮੇਰੇ ਹੱਥਾਂ ਦੇ ਵਿੱਚ ਰਜਿੰਦਰ ਕੌਰ ਜੀਤ, ਉਹਨਾਂ ਦੀ ਪੰਜਾਬੀ ਵਿਆਕਰਨ ਅਧਿਐਨ ਪੁਸਤਕ ਹੈ। ਮੈਨੂੰ ਇਸ ਦਾ ਪੜ੍ਹਨ ਦਾ ਮੁਬਾਰਕ ਸਮਾਂ ਮਿਲਿਆ ਹੈ। ਕਾਫੀ ਜ਼ਿਆਦਾ ਮਨ ਗਦਗਦ ਹੋਇਆ ਹੈ, ਖੁਸ਼ ਹੋਇਆ ਹੈ ਕਿ ਜਿਸ ਮਿਹਨਤ, ਲਗਨ ਤੇ ਸਿਰੜ ਨਾਲ ਰਜਿੰਦਰ ਕੌਰ ਜੀਤ ਜੀ ਨੇ, ਜੋ ਕਿ ਆਪ ਵੀ ਐਮ.ਏ. ਪੰਜਾਬੀ, ਹਿਸਟਰੀ ਅਤੇ ਸੋਸ਼ੀਓਲੋਜੀ ਨੇ ਤੇ ਇਹਨਾਂ ਦਾ 13 ਸਾਲ ਦਾ ਪੜ੍ਹਾਉਣ ਦਾ ਤਜਰਬਾ ਵੀ ਹੈ। ਇਸ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੈ ਕਿ ਇਹ ਪੜ੍ਹੀ ਲਿਖੀ ਦੇ ਨਾਲ ਨਾਲ ਗੁੜ੍ਹੀ ਹੋਈ ਵੀ ਹੈ। ਤੋ ਰਜਿੰਦਰ ਕੌਰ ਜੀਤ ਨੇ ਇਹ ਵਿਆਕਰਨ ਨਾਲ ਸੰਬੰਧਿਤ ਹਰੇਕ ਵਿਸ਼ੇ ਨੂੰ ਸੋਚ ਵਿਚਾਰ ਕੇ, ਤੱਥਾਂ ਦੇ ਆਧਾਰ ਤੇ ਛਾਣਬੀਣ ਕਰਕੇ ਬਹੁਤ ਹੀ ਰੋਚਕ ਢੰਗ ਦੇ ਨਾਲ ਇਸ ਪੁਸਤਕ ਦੇ ਵਿੱਚ ਪੇਸ਼ ਕੀਤਾ ਹੈ। ਤੋ ਇਸ ਦੀ ਮਿਹਨਤ ਰੰਗ ਲਿਆਈ ਹੈ। ਮੈਨੂੰ ਇਹ ਦੱਸਣ ਦੇ ਵਿੱਚ ਹੋਰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਇਸ ਪੁਸਤਕ ਜਿਹੜੀ ਇਹ ਰਜਿੰਦਰ ਕੌਰ ਜੀਤ ਦੀ ਹੈ, ਇਹ ਦੂਸਰਾ ਐਡੀਸ਼ਨ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਸ ਨੂੰ ਪੜ੍ਹਨ ਵਾਲੇ ਪਾਠਕ ਅਤੇ ਵਿਆਕਰਨ ਪ੍ਰੇਮੀ ਇਸ ਦਾ ਬਹੁਤ ਫਾਇਦਾ ਉਠਾਉਣਗੇ। ਤੇ ਮੈਂ ਆਸ ਵੀ ਕਰਦਾ ਹਾਂ ਕਿ ਰਜਿੰਦਰ ਕੌਰ ਜੀਤ ਭਵਿੱਖ ਵਿੱਚ ਹੋਰ ਵਿਸ਼ਿਆਂ ਤੇ ਵੀ ਪੁਸਤਕਾਂ ਲਿਖ ਲਿਖ ਕੇ ਮਾਂ ਬੋਲੀ ਪੰਜਾਬੀ ਦੇ ਸਾਹਿਤ ਭੰਡਾਰ ਵਿੱਚ ਵਾਧਾ ਕਰਦੀ ਰਹੇਗੀ। ਇਸ ਪੁਸਤਕ ਵਿੱਚ 26 ਅਧਿਆਏ ਨੇ ਤੇ ਹਰ ਅਧਿਆਏ ਆਪਣੇ ਆਪ ਵਿੱਚ ਸੰਪੂਰਨ ਹੈ। ਵਿਆਕਰਨ ਦੇ ਮੁੱਢ ਤੋਂ ਲੈ ਕੇ ਇਸ ਦੇ ਵਿਕਾਸ ਤੱਕ ਦੇ ਹਰੇਕ ਪੱਖ ਨੂੰ ਬਹੁਤ ਬਰੀਕੀ ਨਾਲ ਪੇਸ਼ ਕੀਤਾ ਹੈ। ਇਸ ਲਈ ਲੇਖਕਾ ਨੇ ਵਿਆਕਰਨਕ ਭਾਸ਼ਾ ਵਿਗਿਆਨ ਦੇ ਪ੍ਰੋੜ੍ਹ ਤੇ ਨਾਮਵਰ ਵਿਦਵਾਨਾਂ ਦੀਆਂ ਪੁਸਤਕਾਂ ਵਿੱਚੋਂ ਹਵਾਲੇ ਵੀ ਦਿੱਤੇ ਨੇ। ਮੈਂ ਰਜਿੰਦਰ ਕੌਰ ਜੀਤ ਨੂੰ ਇਸ ਪੁਸਤਕ ਦੀ ਆਮਦ ਤੇ ਸ਼ੁਭ ਇੱਛਾਵਾਂ ਭੇਟ ਕਰਦਾ ਹਾਂ ਤੇ ਪਾਠਕਾਂ ਨੂੰ ਫੇਰ ਬੇਨਤੀ ਕਰਦਾ ਹਾਂ ਕਿ ਇਸ ਨੂੰ ਪੜ੍ਹ ਕੇ ਤੇ ਫਾਇਦਾ ਲੈਣ, ਕਿਉਂਕਿ ਇਹ ਪੰਜਾਬੀ ਵਿਆਕਰਨ ਅਧਿਐਨ ਜਿਹੜੀ ਪੁਸਤਕ ਹੈ, ਜੋ PCS ਦੀ ਤਿਆਰੀ ਕਰ ਰਹੇ ਨੇ, IAS ਦੀ ਤਿਆਰੀ ਕਰ ਰਹੇ ਨੇ, ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਬਹੁਤ ਹੀ ਲਾਹੇਵੰਦ ਪੁਸਤਕ ਹੈ। ਤੇ ਪਾਤਸ਼ਾਹ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਇਹਦੀ ਕਲਮ ਚੜ੍ਹਦੀ ਕਲਾ ਦੇ ਨਾਲ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੀ ਰਹੇ। ਬਹੁਤ ਬਹੁਤ ਧੰਨਵਾਦ ਜੀ।